ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਬੋਤਲੇ ਵਾਲੇ ਦੇ ਵਿੱਚ। ਇਹ ਪਿੰਡ ਮਿੱਤਰੋ ਬੋਤਲੇ ਵਾਲਾ ਪਿੰਡ ਆ ਜਿਹੜਾ, ਮੋਤਲੇ ਵਾਲਾ ਨਾ, ਹਾਂ ਮੋਤਲੇ ਵਾਲਾ ਪਿੰਡ ਆ ਜਿਹੜਾ ਜ਼ਿਲ੍ਹੇ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਬਰੀ ਵਾਲਾ ਇਸ ਪਿੰਡ ਨੂੰ ਤਹਿਸੀਲ ਲੱਗਦੀ ਆ ਮਿੱਤਰੋ।
ਮੋਤਲੇ ਵਾਲਾ।
ਤੇ ਇਹ ਪਿੰਡ ਜਦੋਂ ਆਪਾਂ ਖਾਰੇ ਆਉਣੇ ਆ, ਖਾਰੇ ਤੋਂ ਸਿੱਧੀ ਸੜਕ ਆ ਜਿਹੜੀ ਉਹ ਮਰਾੜ ਕਲਾਂ ਪਿੰਡ ਵਿੱਚ ਲਿਆਉਂਦੀ ਆ ਤੇ ਮਰਾੜ ਕਲਾਂ ਤੋਂ ਸਿੱਧੀ ਸੜਕ ਆ ਜਿਹੜੀ ਮਿੱਤਰੋ ਉਹ ਮੋਤਲੇ ਵਾਲੇ ਪਿੰਡ ਦੇ ਵਿੱਚ ਐਂਟਰੀ ਮਾਰਦੀ ਆ। ਲੈ ਵੀ ਮਿੱਤਰੋ, ਤੁਹਾਡੀਆਂ ਬਹੁਤ ਫੋਨ ਕਾਲਾਂ ਦਾ ਇੰਤਜ਼ਾਰ ਹੁੰਦਾ ਵੀ ਵੱਛੀ ਕੋਈ ਜਰਸੀ ਮਿਲ ਜੇ ਪੰਜਾਬ ਵਾਲੀ ਟੌਪ ਦੇ ਸੀਮਨ ਦੀ। ਲੈ ਫਿਰ ਹੁਣ ਚੱਕੋ ਪੈਸੇ, ਹੋ ਜਾਓ ਤਿਆਰ ਮਿੱਤਰੋ, ਲੈਣੀ ਤੁਸੀਂ ਆ। ਕੱਲੇ ਕੱਲੇ ਨੂੰ ਮੈਂ ਫੋਨ ਨਹੀਂ ਲਾਉਂਦਾ, ਮੇਰਾ ਮੁੱਢ ਤੋਂ ਅਸੂਲ ਆ। ਤੁਸੀਂ ਜਿਹੜਾ ਵੀਡੀਓ ਦੇਖੂਗਾ ਉਸੇ ਭਰਾ ਨੇ ਹੀ ਖਰੀਦਣੀ ਆ। ਇਹ ਨਹੀਂ ਹੈਗਾ ਬਾਅਦ ਚ ਲਾਂਭੇ ਦਿਓ ਬਾਈ ਸਾਬੇ ਤੋਂ ਵੀਡੀਓ ਬਣਾ ਲਈ ਸੀ ਤੇ ਸਾਨੂੰ ਦੱਸ ਦਿੰਦਾ ਬਾਈ ਬਣ ਕੇ ਅਸੀਂ ਲੈਣੀ ਸੀ। ਇਹ ਮੈਂ ਪਹਿਲੇ ਦਿਨ ਤੋਂ ਜਦੋਂ ਚੈਨਲ ਸਟਾਰਟ ਕੀਤਾ ਸੀ ਪਹਿਲਾਂ ਹੀ ਇਹ ਗੱਲ ਕੀਤੀ ਸੀ ਵੀ ਸਪੈਸ਼ਲ ਫੋਨ ਕਿਸੇ ਨੂੰ ਵੀ ਮੈਂ ਲਾ ਕੇ ਨਹੀਂ ਦੱਸੂਗਾ ਤੇ ਨਾ ਹੀ ਮੈਂ ਕਿਸੇ ਤੋਂ ਮੋਟੀ ਰਕਮ ਲੈ ਕੇ ਤੇ ਉਹ ਬੰਦੇ ਨੂੰ ਭਾਅ ਵਾਲਾ ਪਸ਼ੂ ਦਵਾਉਂਗਾ। ਪਹਿਲੇ ਦਿਨ ਤੋਂ ਅਸੂਲ ਰੱਖਿਆ ਸੀ ਬਾਈ। ਅੱਜ ਫੇਰ ਤੁਹਾਡੇ ਲਈ ਟੌਪ ਦੇ ਸੀਮਨ ਦੀ ਵੱਛੀ ਲੈ ਕੇ ਆ ਗਿਆ, ਜਰਸੀ ਬਰੀਡ ਦੇ ਵਿੱਚ ਆ ਮਿੱਤਰੋ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੀ ਡਿਟੇਲ ਆ, ਸਾਰੀ ਜਾਣਕਾਰੀ ਲੈਣੇ ਆ, ਮਿਲਦੇ ਆ ਭਰਾ ਨੂੰ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ ਵੱਡੇ ਭਾਈ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਤੁਸੀਂ ਸੁਣਾਓ?
ਸਿਹਤਾਂ ਘਰ ਪਰਿਵਾਰ ਵੀਰੇ ਠੀਕ ਹੈ?
ਠੀਕ ਠਾਕ ਜੀ, ਵਧੀਆ।
ਇੱਕ ਵਾਰੀ ਆਪਾਂ ਜਿੱਥੇ ਖੜੇ ਆ, ਬਾਈ ਦਾ ਨਾਮ ਜੀ?
ਦੀਪਨ ਇਹਦਾ ਨਾਂ ਜੀ।
ਜੀ ਠੀਕ ਆ ਵੀਰੇ, ਦੀਪਨ ਬਾਈ ਦਾ ਨਾਮ ਆ ਤੇ ਉਂਝ ਦੀਪ ਕੁਲਦੀਪ ਸਿੰਘ ਨਾਂ ਪੂਰਾ ਹਨਾ?
ਹਾਂਜੀ, ਪਿੰਡ ਮੋਤਲੇ ਵਾਲਾ ਜੀ। ਹਾਂਜੀ।
ਠੀਕ ਆ ਬਾਈ। ਫਿਰ ਜਿਹੜੀ ਵੈੜ ਵੇਚਣੀ ਆ ਇਹ ਆਪਾਂ, ਇਹ ਕਿਹੜੇ ਸੀਮਨ ਦੀ ਆਪ ਆ ਵੀਰੇ?
ਇਹ ਹੈਗੀ ਕਰਨਾਲ ਦੇ ਸੀਮਨ ਦੀ ਹੈ ਜੀ।
ਕਰਨਾਲ ਦੇ ਸੀਮਨ ਦੀ ਇਹ ਆਪ ਆ।
ਹਾਂਜੀ ਹਾਂਜੀ।
ਤੇ ਅੱਗੇ ਗੱਬਣ ਵੀਰੇ?
ਇਹ ਹੈਗਾ ਏ ਬੀ ਸੀ ਦਾ ਰੇਂਜਰ ਸੀਮਨ ਲਾਇਆ ਹੋਇਆ ਇਹਦੇ ਜੀ।
ਏ ਬੀ ਐਸ ਦੇ ਰੇਂਜਰ ਤੋਂ ਇਹ ਗੱਬਣ ਹੈ ਜੀ। ਕਿੰਨੇ ਦਿਨ ਲੈ ਜੂਗੀ ਵੀਰੇ ਹਜੇ?
ਏ ਬੀ ਸੀ। ਇਹ ਦਸ ਦਿਨ ਦੀ ਕੱਚੀ ਆਈ ਹੈ ਜੀ।
ਦਸਾਂ ਦਿਨਾਂ ਦੀ ਕੱਚੀ ਆ ਹਜੇ, ਫਿਰ ਤਾਂ ਰਿਕਾਰਡ ਤੋੜ ਦੂਗੀ ਬਣਨ ਵਾਲੇ ਥੱਲੋਂ ਹਨਾ ਬਾਈ?
ਹਾਂਜੀ ਹਾਂਜੀ ਹਾਂ।
ਹੂੰ। ਤੇ ਇਹਦੀ ਮਾਂ ਪਰਲੀ ਆ ਬਾਈ?
ਇਹਦੀ ਮਾਂ ਜੀ ਉਹ।
ਠੀਕ ਆ। ਉਹ ਕਿੰਨਾ ਦੁੱਧ ਦੇ ਦਿੰਦੀ ਆ ਬਾਈ?
ਉਹ ਵੀਹ ਪਲੱਸ ਦੁੱਧ ਦਿੱਤਾ ਜੀ ਉਹਨੇ।
ਵੀਹ ਵੀਹ ਤੋਂ ਬਾਹਰ ਬਾਹਰ ਚੱਲਾ। ਦੂਜਾ ਸੂਏ ਦੇ ਵਿੱਚ ਬਾਈ?
ਇਹ ਦੂਜਾ ਸੂਆ ਜੀ। ਹਾਂ
ਠੀਕ ਆ ਬਾਈ, ਠੀਕ ਆ ਬਾਈ। ਫਿਰ ਇਹ ਵੱਛੀ ਆ ਜਿਹੜੀ ਕੱਦ ਕੁੱਦ ਗਾਂ ਨਾਲੋਂ ਉਹਦੇ ਨਾਲ ਉੱਪਰ ਲੈ ਗਈ ਹਨਾ?
ਹਾਂਜੀ ਹਾਂ, ਉਹਦੇ ਨਾਲ ਉੱਪਰ ਆਈ ਤਾਂ ਬਹੁਤ ਜ਼ਿਆਦਾ ਫਰਕ ਪੈਂਦਾ ਜੀ।
ਇਹ ਮਤਲਬ ਸੀਮਨ ਦਾ ਬਹੁਤ ਫਰਕ ਪੈ ਜਾਂਦਾ ਯਾਰ ਬੱਚੇ ਤੇ ਆ ਕੇ। ਹੂੰ। ਤੇ ਬਾਈ ਫਿਰ ਹੁਣ ਇਹਦਾ ਰੇਟ ਕੀ ਤੈਅ ਕੀਤਾ ਆਪਾਂ ਵੀਰੇ?
ਹੁਣ ਇਹਦਾ ਰੇਟ ਜਾਇਜ਼ ਜਾਇਜ਼ ਹੀ ਆ, ਲੈਣ ਦੇਣ ਵਾਲਾ ਜਿਹੜਾ ਪਚਾਨਵੇਂ ਹਜ਼ਾਰ ਰੁਪਈਆ ਜੀ।
ਪਚਾਨਵੇਂ ਹਜ਼ਾਰ ਰੁਪਈਆ, ਇਹਦੇ ਵਿੱਚੋਂ ਬਣਦਾ ਮਾਨਤਾਨ ਕੋਈ ਭਰਾਵਾਂ ਦਾ?
ਮਾਨਤਾਨ ਹੋ ਜਾਊਗਾ ਜੀ ਮੌਕੇ ਤੇ।
ਠੀਕ ਆ ਬਾਈ, ਠੀਕ ਆ। ਲੈ ਵੀ ਮਿੱਤਰੋ ਤੋਰ ਦਿਓ ਵੀਰੇ ਮਾੜਾ ਜਿਹਾ ਇਹਨੂੰ, ਕੱਢਿਓ ਬਾਹਰ ਨੂੰ ਬਾਈ।
ਤੋਰੋ।
ਲੈ ਵੀ ਬਾਈ ਦੀਪਣ ਦੇ ਘਰੇ ਵੈੜ ਖੜੀ ਆ ਮੋਤਲੇ ਵਾਲੇ ਪਿੰਡ ਦੇ ਵਿੱਚ ਤੇ ਬਾਈ ਦਾ ਨਾਮ ਪੂਰਾ ਕੁਲਦੀਪ ਸਿੰਘ ਆ, ਪਰ ਦੀਪਣ ਦੇ ਨਾਂ ਦੇ ਨਾਲ ਜਾਣਦੇ। ਤੋਰ ਦਿਓ ਮਾੜਾ ਜੀ।
ਬੋਲ ਤੋਰ।
ਦੋ ਦੰਦ ਆ, ਦੋ ਦੰਦ ਹੀ ਆ ਨਾ ਬਾਈ ਮੂੰਹ ਤੇ?
ਦੋ ਦੰਦ ਜੀ।
ਦੋ ਦੰਦ ਦਾ ਮੂੰਹ, ਕੱਦ ਕਾਠੀ ਵੇਖ ਲਓ ਤੁਸੀਂ, ਪੂਰੀ ਜ਼ਬਰਦਸਤ ਆ, ਪੰਜਾਬ ਵਾਲਾ ਅੰਗ ਆ। ਤੇ ਮਿੱਤਰੋ ਹਜੇ ਲੇਵੇ ਲੂਵੇ ਦੇ ਤਾਂ ਰਿਕਾਰਡ ਤੋੜਦੀ ਆਉਂਦੀ ਆ, ਬਣਾਇਆ ਹੁਣ ਵੀ ਬਹੁਤ ਸੋਹਣਾ ਹੋਇਆ ਤੇ ਪਰ ਹਜੇ ਹੋਰ ਵੀ ਬਾਈ ਬਾਹਲਾ ਨਹੀਂ ਤਾਂ ਪੱਚੀ ਛੱਬੀ ਕਿਲੋ ਦੁੱਧ ਨਾ ਵੱਛੀ ਪਹਿਲੇ ਸੂਏ ਦੇ ਵਿੱਚ ਟੌਰਾਂ ਨਾਲ ਭਾਂਡੇ ਵਿੱਚ ਪਾਊਗੀ ਕਰਮਾਂ ਵਾਲੀ, ਕਿਉਂਕਿ ਨਸਲ ਵੱਛੀ ਦੇ ਵਿੱਚ ਬਹੁਤ ਜ਼ਬਰਦਸਤ ਆ, ਕੁਆਲਿਟੀ ਪੂਰੀ ਚੰਗੀ ਆ।
ਲਿਆਓ।
ਪਲੂਣ ਦੋ ਦੰਦ ਸੁੰਦੀ ਆ। ਪਚਾਨਵੇਂ ਹਜ਼ਾਰ ਰੁਪਈਆ ਰੇਟ ਆ ਮਿੱਤਰੋਂ, ਦੇ ਵਿੱਚੋਂ ਮਾਣ ਤਾਣ ਵੀ ਹੋ ਜਾਣਾ। ਵੱਛੀ ਵੀ ਟਿਕਾਣੇ ਦੀ ਆ ਤੇ ਬਰੀਕੀ ਵੀ ਵੱਛੀ ਦੀ ਬਹੁਤ ਚੰਗੀ ਆ। ਅਡਰ ਹਜੇ ਖੋਲਣਾ ਸ਼ੁਰੂ ਕੀਤਾ ਇਹਨੇ, ਟਿਕਾਣੇ ਤੇ ਪੂਰਾ ਲਾ ਜਾਣਾ ਤੀਰ ਮਿੱਤਰੋ, ਕਿਉਂਕਿ ਵੈੜ ਦੇ ਵਿੱਚ ਜਿਹੜੀ ਕੁਆਲਿਟੀ ਆ ਉਹ ਉਸ ਮੌਸਮ ਦੇ ਗਹਿਣਾ ਕੁਆਲਿਟੀ ਆ, ਜਿਹੜਾ ਮੌਸਮ ਹੁਣ ਚੱਲ ਰਿਹਾ ਵੀ ਜਿਵੇਂ ਮੌਸਮ ਦੇ ਹਿਸਾਬ ਦੇ ਨਾਲ ਇਹਨੂੰ ਇਹ ਜਿਹੜੀ ਕੁਆਲਿਟੀ ਬਹੁਤ ਜ਼ਬਰਦਸਤ ਹੰਗਾਮੇ ਦੇ ਵਿੱਚ ਦੁੱਧ ਦਊਗੀ ਕਰਮਾਂ ਵਾਲੀ ਮਿੱਤਰੋ, ਕਿਉਂਕਿ ਇਹਦਾ ਲੇਵਾ, ਇਹਦੀ ਅਡਰ ਦੀ ਫਿਟਿੰਗ ਆ, ਪੱਟਾਂ ਦੇ ਸੰਨ ਵਾਲਾ ਲੇਵਾ ਵੱਛੀ ਨੂੰ, ਬੇਮਲੂਮੀਆਂ ਜੀਆਂ ਹਾਲੇ ਭਲਾ ਦਾ ਖਰਾ ਲੇਵਾ ਹੀ ਆ ਜਿੰਨਾ ਹੈਗਾ ਵੈੜ ਦੇ ਥੱਲੇ, ਕਰਮ ਵਾਲੀ ਦੇ ਥੱਲੇ। ਤੇ ਵੱਡੀ ਗੱਲ ਇਹ ਆ ਵੀ ਬਾਈ ਦੋ ਦੰਦ ਦੇ ਵਿੱਚ ਕੱਦ ਵੇਖ ਲਓ ਕਿੱਡਾ ਜ਼ਬਰਦਸਤ ਤਿਆਰ ਕੀਤਾ। ਜਦੋਂ ਇਹਨੇ ਚਾਰ ਦੰਦ, ਛੇ ਦੰਦ ਜਵਾਨ ਹੋਣਾ, ਉਦੋਂ ਨੂੰ ਤਾਂ ਫਿਰ ਵੱਡੀਆਂ ਗਾਈਆਂ ਜਿਹੜੀਆਂ ਜਾਲੀ ਤੋਂ ਉੱਪਰ ਐਂਟਰੀ ਮਾਰੂਗੀ ਕਰਮਾਂ ਵਾਲੀ। ਇਹਨਾਂ ਨੂੰ ਖਰੀਦਣ ਦੇ ਲਈ ਤੁਹਾਨੂੰ ਮਿੱਤਰੋ ਮੋਤਲੇ ਵਾਲੇ ਪਿੰਡ ਦੇ ਵਿੱਚ, ਜ਼ਿਲ੍ਹੇ ਮੁਕਤਸਰ ਸਾਹਿਬ ਦਾ ਪਿੰਡ ਆ, ਤੇ ਇਹ ਪਿੰਡ ਮਿੱਤਰੋ ਮਰਾੜ ਕਲਾਂ ਪਿੰਡ ਦਾ ਜਿਹੜਾ ਗਵੰਡੀ ਪਿੰਡ ਆ, ਤੇ ਮਰਾੜ ਕਲਾਂ ਪਿੰਡ ਇੱਕ ਵੱਡਾ ਪਿੰਡ ਆ, ਮਿਊਜ਼ਿਕ ਇੰਡਸਟਰੀ ਦੇ ਵਿੱਚ ਵੀ ਨਾਮ ਸੱਬਾ ਸੱਬਾ ਦੁਨੀਆ ਤੇ ਛਾਊਗਾ, ਉਸ ਭਰਾ ਦੇ ਪਿੰਡ ਦੇ ਨਾਲ ਬਿਲਕੁਲ ਕਰਕੇ ਇਹ ਪਿੰਡ ਆ ਮਿੱਤਰੋ। ਵੀਰੇ ਨੰਬਰ ਦਿਆ ਜੇ ਭਰਾ ਜੀ ਇੱਕ ਵਾਰੀ ਆਪਣਾ।
ਸਤੱਤਰ
ਸਤੱਤਰ ਇੱਕ ਸੌ ਛਿਆਨਵੇਂ ਸਤਾਸੀ ਅੱਠ ਸੌ ਦੋ, ਸਤੱਤਰ ਇੱਕ ਸੌ ਛਿਆਨਵੇਂ ਸਤਾਸੀ ਅੱਠ ਸੌ ਦੋ, ਸਤੱਤਰ ਇੱਕ ਛਿਆਨਵੇਂ ਸਤਾਸੀ ਅੱਠ ਸੌ ਦੋ, ਸਤੱਤਰ ਇੱਕ ਛਿਆਨਵੇਂ ਸਤਾਸੀ ਅੱਠ ਸੌ ਦੋ ਬਾਈ ਦਾ ਨੰਬਰ ਆ ਮਿੱਤਰੋ। ਇਸ ਨੰਬਰ ਤੇ ਗੱਲਬਾਤ ਕਰਨੀ। ਆਪ ਕਰਨਾਲ ਦੀ ਆ, ਰੇਂਜਰ ਤੋਂ ਗੱਭਣ ਆ, ਫਿਰ ਟੌਪ ਦੇ ਦੋਵੇਂ ਘਰਾਣੇ ਆ ਮਿੱਤਰੋ। ਬਾਕੀ ਤੁਸੀਂ ਮੇਰੇ ਨਾਲੋਂ ਵੱਧ ਸਿਆਣੇ ਆ ਮਿੱਤਰੋ। ਗੱਲਬਾਤ ਲਈ ਤੁਹਾਨੂੰ ਮੋਤਲੇ ਵਾਲੇ ਪਿੰਡ ਵਿੱਚ ਆਉਣਾ ਪੈਣਾ ਵਾ। ਚੱਕੋ ਫੋਨ, ਠਾਓ ਲਾਭ, ਵੱਛੀ ਲੈ ਕੇ ਦਿੱਤੀ ਆ ਤੁਹਾਨੂੰ ਪੂਰੀ ਟੌਪ ਕਲਾਸ।